ਕਿਸਾਨ ਭਰਾਵੋ, ਇੱਕ ਜਾਣਕਾਰੀ ਤੁਹਾਡੇ ਨਾਲ ਜ਼ਰੂਰੀ ਸਾਂਝੀ ਕਰਨੀ ਹੈ, ਇਹਨੂੰ ਦੇਖ ਲਿਓ, ਸੁਣ ਲਿਓ, ਸੇਵ ਕਰ ਲਿਓ, ਹੋਰ ਜਾਣਕਾਰੀਆਂ ਲਈ ਪੇਜ ਨੂੰ ਫੋਲੋ ਕਰ ਲਿਓ, ਕਿਉਂਕਿ ਆਪਾਂ ਬਹੁਤ ਤਰੀਕੇ ਦੀ ਜਾਣਕਾਰੀ ਸੋਸ਼ਲ ਮੀਡੀਆ ਤੇ ਪਾਉਣੇ ਹੈਗੇ ਆ ਤੇ ਆਪਣੇ ਵਾਂਗੂ ਹੋਰ ਵੀਰ ਵੀ ਪਾਉਂਦੇ ਹੈਗੇ ਆ। ਤੁਹਾਨੂੰ ਇੱਕ ਸਮੱਸਿਆ ਆ ਰਹੀ ਹੋਊਗੀ ਕਿ ਤੁਸੀਂ ਦੇਖ ਰਹੇ ਹੋਵੋਗੇ ਸੋਸ਼ਲ ਮੀਡੀਆ ਦੇ ਉੱਤੇ ਆਹ ਸਪਰੇਅ ਸਸਤੀ ਮਿਲ ਰਹੀ ਆ, ਫੰਗੀਸਾਈਡ ਸਸਤੀ ਮਿਲ ਮਿਲ ਰਿਹਾ ਹੈਗਾ, ਆਹ ਦਾਣੇਦਾਰ ਸਪਰੇਅ ਸਸਤੀ ਮਿਲ ਰਹੀ ਆ, ਕਾਰ ਟੈਪ ਸਸਤੀ ਮਿਲ ਰਹੀ ਹੈ, ਫਿਪਰੋਨਿਲ ਸਸਤੀ ਮਿਲ ਰਹੀ ਹੈ। ਤੁਹਾਨੂੰ ਕਿਤੇ ਵੀ ਸੋਸ਼ਲ ਮੀਡੀਆ ਤੇ ਵੀਡੀਓ ਨਹੀਂ ਮਿਲੂਗੀ ਵੀ ਆਈ ਸੀ ਐਲ ਦਾ npk ਸਸਤਾ ਮਿਲ ਰਿਹਾ ਹੈ, ਇਹ ਵਾਟਰ ਸੋਲੂਬਲ ਕੋਈ npk ਹੈਗਾ, ਇਹ ਕੋਈ ਤੇਰਾਂ ਜ਼ੀਰੋ ਪੰਤਾਲੀ ਹੈ, ਜ਼ੀਰੋ ਬਵੰਜਾ ਚੌਂਤੀ ਹੈ, ਜ਼ੀਰੋ ਉਣੰਜਾ ਬੱਤੀ ਹੈ, ਕੋਈ ਹੋਰ ਆ, ਕੋਈ ਇਹ ਚੀਜ਼ਾਂ ਸਸਤੀਆਂ ਮਿਲ ਰਹੀਆਂ। ਖੁਰਾਕੀ ਤੱਤ ਹਮੇਸ਼ਾ ਫਸਲ ਦੀ ਬੜਵਾਰ ਵਿੱਚ ਮਦਦ ਕਰਦੇ ਆ, ਫ- ਫਸਲ ਦੀ ਦਿੱਖ ਵਿੱਚ ਚੰਗਾਪਣ ਲੈ ਕੇ ਆਉਂਦੇ ਆ, ਹਰਾਪਣ ਲੈ ਕੇ ਆਉਂਦੇ ਆ, ਫਲ ਫਰੂਟ ਦੀ ਗਿਣਤੀ ਵਧਾ ਸਕਦੇ ਹੈਗੇ ਆ। ਬਾਕੀ ਜਿਹੜਾ ਬਿਊਟੀ ਪਾਰਲਰ ਵਾਲਾ ਸਮਾਨ ਆ ਨਾ, ਮੈਂ ਤਾਂ ਇੰਨੀ ਗੱਲ ਜਾਣਦਾ ਵੀ ਆਪਣੇ ਦੇਸ਼ ਦੇ ਵਿੱਚ ਜੇ ਦਸ ਰੁਪਈਏ ਦਾ ਢਾਲਾ ਨਕਲੀ ਬਣ ਸਕਦਾ, ਜਿਹੜਾ ਚੱਲਣਾ ਵੀ ਦਸਾਂ ਦੇ ਵਿੱਚ ਆ, ਤੇ ਇਹ ਜਿਹੜਾ ਤੁਹਾਨੂੰ ਲੀਟਰ ਫੰਗੀਸਾਈਡ ਦਾ ਦੋ ਹਜ਼ਾਰ ਦਾ, ਪੰਦਰਾਂ ਸੌ ਦਾ, ਪੱਚੀ ਸੌ ਦਾ ਮਿਲਦਾ ਹੈਗਾ, ਇਹ ਨਕਲੀ ਕਿਉਂ ਨਹੀਂ ਬਣ ਸਕਦਾ? ਤੇ punjab ਦਾ ਇੱਕ ਬਹੁਤ ਸਾਰਾ ਮਸ਼ਹੂਰ ਪਿੰਡ ਹੈਗਾ ਜਿੱਥੇ ਬੜੀਆਂ ਵੀਡੀਓ ਪਾਈਆਂ ਜਾਂਦੀਆਂ, ਇੱਥੋਂ ਸਸਤੀ ਸਸਤੀ ਸਸਤੀ। ਯਾਰ ਸਸਤਾ ਵੀ ਚਲੋ ਠੀਕ ਹੈ ਜੀ, ਲੋੜ ਹੈਗੀ ਆ, ਪਰ ਲੋੜਵੰਦ ਹੀ ਚੀਜ਼ ਲਵਾਂਗੇ ਨਾ, ਬਿਨਾਂ ਲੋੜ ਤੋਂ ਕਿਉਂ ਪਾਵਾਂਗੇ? ਪਰ ਖਾਦਾਂ ਜਿਹੜੀਆਂ npk ਉੱਪਰ ਸਪਰੇਅ ਕਰਨ ਵਾਲੀਆਂ, ਚਾਹੇ ਥੱਲੇ ਬਲਕ fertilizer ਹੈਗਾ ਜਾਂ ਉੱਪਰ ਆਪਾਂ ਝਾੜ ਵਧਾਉਣ ਲਈ, ਸ਼ਾਈਨਿੰਗ ਵਧਾਉਣ ਲਈ, ਕੁਆਲਿਟੀ ਵਧਾਉਣ ਲਈ, ਦਾਣਿਆਂ ਦੀ ਗਿਣਤੀ ਵਧਾਉਣ ਲਈ ਜਿਹੜੇ ਮੈਂ ਗੱਲ ਕਰਦਾ ਹੈਗਾ ਆਈ ਵਾਰ, ਉਹਨਾਂ ਤੇ ਪੈਸਾ ਖਰਚਣਾ ਜ਼ਰੂਰੀ ਸਮਝਿਆ ਕਰੋ, ਉਹਦਾ ਪ੍ਰਭਾਵ ਪੈਂਦਾ ਹੈ। ਫੰਗੀਸਾਈਡ ਦਾ ਹਲੇ ਪ੍ਰਭਾਵ ਉਹਨਾਂ ਨਾ ਪਵੇ, ਲੋੜ ਪੈਣ ਤੇ ਵਰਤਣਾ। ਥੱਲੇ ਦਾਣੇਦਾਰ ਸ- ਪਾਉਣ ਦੀ ਲੋੜ ਨਹੀਂ ਹੈਗੀ ਕਿਸੇ ਤਰ੍ਹਾਂ ਦੀ ਜ਼ਹਿਰ ਦੀ ਆਪਾਂ ਨੂੰ, ਉਹ ਲੋੜ ਪੈਣ ਤੇ ਵਰਤਣਾ। ਬਹੁਤਿਆਂ ਨੇ ਪਾ ਲਿਆ, ਉਤੋਂ ਸਪਰੇਅ ਕਰਨ ਦੀ ਵੀ ਉਹਨਾਂ ਨੂੰ ਲੋੜ ਪੈ ਰਹੀ ਹੈ। ਮੇਰਾ ਖੇਤ ਬਿਲਕੁਲ ਨੀਟ ਐਂਡ ਕਲੀਨ ਹੈ, ਮੈਨੂੰ ਕੋਈ ਸਪਰੇਅ ਕਰਨ ਦੀ ਲੋੜ ਨਹੀਂ ਪਈ। ਦੱਸੋ ਕਿਹੜਾ ਪਿੰਡ ਆ punjab ਦਾ ਜਿੱਥੇ ਬਹੁਤ ਸਾਰੀਆਂ ਵੀਡੀਓ ਪੈਂਦੀਆਂ ਤੇ ਕਿਹਾ ਜਾਂਦਾ ਵੀ ਬਹੁਤ ਸਸਤਾ, ਬਹੁਤ ਸਸਤਾ ਸਮਾਨ ਮਿਲਦਾ ਹੈਗਾ।